SHO ਦੀ ਅਕਾਲੀ ਆਗੂਆਂ ਦੇ ਨਾਲ ਹੋਈ ਤਿੱਖੀ ਬਹਿਸ, ਕੀ ਬਣਿਆ ਮਾਹੌਲ, ਤੁਸੀਂ ਵੀ ਦੇਖੋ।
ਸਰ ਜੀ, ਤੁਸੀਂ ਤੁਸੀਂ ਇੱਕ ਮਿੰਟ ਸਰ ਜੀ,
ਮੈਂ ਵੀਰ ਜੀ ਇੱਥੇ ਇਲਾਕੇ ਦਾ SHO, ਤੁਸੀਂ ਮੈਨੂੰ
ਕੀ ਤੁਸੀਂ ਪੁਲ ਦੀ ਜ਼ਿੰਮੇਵਾਰੀ ਲੈਂਦੇ ਹੋ?
ਮੈਨੂੰ ਪ੍ਰੋਪਰ ਚੱਲ ਆਪਣਾ ਦੇਖੋ ਮੈਂ ਲਾਅ ਐਂਡ ਆਰਡਰ ਵੇਖਣਾ ਵਾ।
ਤੁਸੀਂ ਲਿਖ ਕੇ ਦੇ ਦਿਓ। ਤੁਸੀਂ ਲਿਖ ਕੇ ਦੇ ਦਿਓ। ਲਿਖ ਕੇ ਦੇ ਦਿਓ।
ਮੈਂ ਲਾਅ ਐਂਡ ਆਰਡਰ ਵੇਖਣਾ ਵਾ।
ਅਸੀਂ ਲਾਅ ਐਂਡ ਨੂੰ ਖਰਾਬ ਨਹੀਂ ਕਰ ਰਹੇ।
ਤੁਸੀਂ ਕਰ ਰਹੇ ਹੋ ਉੱਥੇ ਬਹਿ ਕੇ ਆਮ ਜਨਤਾ ਨੂੰ ਤੰਗ ਪਰੇਸ਼ਾਨ ਕਰ ਰਹੇ ਹੋ।
ਨਹੀਂ ਕਰ ਰਹੇ ਜੀ ਅਸੀਂ। ਨਹੀਂ ਕਰ ਰਹੇ ਅਸੀਂ।
ਠੀਕ ਹੈ, ਤੁਸੀਂ ਮੈਮੋਰੰਡਮ ਦਿਓ, ਮੈਂ
ਮੈਂ ਕਿਹਾ ਜੀ ਅਸੀਂ ਬਿਲਕੁਲ ਨਹੀਂ ਕਰ ਰਹੇ। ਤੁਸੀਂ ਲਿਖ ਕੇ ਦੇ ਦਿਓ।
ਤੁਸੀਂ ਮੈਮੋਰੰਡਮ ਦਿਓ, ਰਿਟਨ ਦਿਓ।
ਤੁਸੀਂ ਲਿਖ ਕੇ ਦੇ ਦਿਓ।
ਕੰਸਰਨਡ ਅਫਸਰ ਤੋਂ ਮੈਂ ਲੈ ਕੇ ਜਾਵਾਂਗਾ।
ਤੁਸੀਂ ਲਿਖ ਕੇ ਦੇ ਦਿਓ, ਕੋਈ ਅਫਸਰ ਲਿਆਓ, ਕੋਈ ਨਹਿਰ ਮਹਿਕਮੇ ਦਾ ਲਿਆਓ, ਕੋਈ ਪੀਡਬਲਯੂਡੀ ਦਾ। ਸਰ, ਤੁਸੀਂ ਤੁਸੀਂ ਲਾਏ ਲੈਣ ਦੇਖੋ, ਅਸੀਂ ਕਿਸੇ ਨੂੰ
ਮੈਂ ਕਹਿ ਰਿਹਾ ਤੁਸੀਂ ਮੈਨੂੰ ਰਿਟਨ ਲਿਖ ਕੇ ਦੇ ਦਿਓ, ਮੈਂ ਕਰ ਦਾਂਗਾ।
ਬਿਲਕੁਲ ਗਲਤ ਗੱਲ ਹੈ ਜੀ, ਅਸੀਂ ਧੱਕਾ ਨਹੀਂ ਹੋਵੇ। ਜੇ ਤੁਸੀਂ ਪੁਲ ਦਾ ਠੇਕੇਦਾਰ ਹੋ, ਜਾਂ ਤੁਸੀਂ ਪੁਲ ਦਾ ਠੇਕੇਦਾਰ ਹੋ, ਜਾਂ ਤੁਸੀਂ ਪੁਲ ਬਣਾ ਰਹੇ ਹੋ, ਤੁਹਾਡਾ ਮਹਿਕਮਾ ਬਣਾ ਰਿਹਾ, ਤੁਸੀਂ ਮਹਿਕਮਾ ਬਣਾ ਰਿਹਾ।
ਤੁਸੀਂ ਰਿਟਰਨ ਦਿਓ, ਖਰਾਬ ਨਹੀਂ ਹੋਣ ਦੇਣਾ। ਨਖਤ ਆਹ ਆਰਡਰ ਨਹੀਂ ਹੈ ਕਿ ਧੱਕਾ
ਸਾਨੂੰ ਫੜ ਕੇ ਅੰਦਰ ਅੰਦਰ ਦੇ ਦਿਓ, ਅੰਦਰ ਦੇ ਦਿਓ।
ਲੋੜ ਪਈ ਉਹੀ ਕਰਾਂਗਾ।
ਪਰਚਾ ਦੇ ਦਿਓ। ਅਸੀਂ ਡਰਨ ਵਾਲੇ ਨਹੀਂ, ਅਸੀਂ ਡਰਨ ਵਾਲੇ ਨਹੀਂ, ਪਰਚੇ ਤੋਂ ਨਹੀਂ ਡਰਨਾ। ਅੱਜ ਅਸੀਂ ਦਸ ਹਾਂ, ਅਸੀਂ ਲੱਖਾਂ ਦੀ ਗਿਣਤੀ ਦੇ ਇੱਥੇ ਪਹੁੰਚਾਂਗੇ। ਹਾਂ।
ਪੰਜਾਬ ਸਰਕਾਰ, ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਠੇਕੇਦਾਰ ਸਾਡੇ ਹੱਕ, ਸਾਡੇ ਹੱਕ!
ਮੁਰਦਾਬਾਦ! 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 ਮੁਰਦਾਬਾਦ!
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ! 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 ਮੁਰਦਾਬਾਦ!
ਦੇਖੋ, ਮੇਰੀ ਗੱਲ ਸੁਣੋ।
ਬਾਜੀ, ਅਸੀਂ ਸਾਨੂੰ ਕੱਲੇ ਦੇ ਦਿਓ ਜੀ, ਚਲੋ, ਸਾਨੂੰ ਅਸੀਂ ਜਾਣ ਨੂੰ ਤਿਆਰ ਹਾਂ। ਸਾਨੂੰ ਜਾਗੇ ਦੇ ਅੰਦਰ ਅਸੀਂ ਜਾਣ ਨੂੰ ਤਿਆਰ ਹਾਂ ਜੀ। ਮੈਂ ਕਿਹਾ ਦੇਣ ਨੂੰ ਤਿਆਰ, ਅਸੀਂ ਜਾਣ ਨੂੰ ਤਿਆਰ ਹਾਂ, ਪਰ ਅਸੀਂ ਤੁਹਾਡੇ ਨਾਲ ਕੋਆਪਰੇਟ ਕਰ ਰਹੇ ਹਾਂ।
ਬਜ਼ੁਰਗ, ਇੱਥੇ ਬੈਠੋ, ਇੱਥੇ ਬੈਠੋ, ਇੱਥੇ ਬੈਠੋ। ਪੱਥਰ ਵੱਜ ਜਾਣਾ, ਇੱਥੇ ਵੱਜ ਜਾਣੀ।
ਹੈਲੋ, ਉਹ ਭਾ ਮੇਰਿਆ, ਹਲੋ, ਤੂੰ ਜ਼ਿਮੀਂਦਾਰ ਹੈ, ਤੂੰ ਜ਼ਿਮੀਂਦਾਰ ਹੈ, ਮੁੜ ਕੇ ਨਹੀਂ ਆਉਣਾ ਇੱਥੇ।
ਉਹ ਚੱਲ।
ਮੁੜ ਕੇ ਅਸੀਂ ਇੱਥੇ ਧੱਕੇਸ਼ਾਹੀ ਨਹੀਂ ਹੋਣ ਦਿਆਂਗੇ। ਸਾਡੀ ਮੰਗ ਹੈ, ਪੁਲ ਨੂੰ ਚਾਲੂ ਕਰੋ, ਪੁਲ ਬਣਾਓ। ਇਹ ਥੋੜੀ ਗੱਲ ਹੈ ਕਿ ਤੁਸੀਂ ਸਾਨੂੰ ਧੱਕੇ ਨਾਲ ਅੰਦਰ ਦੇ ਦਿਓ, ਤੁਸੀਂ ਸਾਨੂੰ ਧੱਕੇ ਨਾਲ ਤੇ ਮਾਰ ਦਿਓ।
ਕੋਈ ਗੱਲ ਨਹੀਂ।
ਹਾਂ, ਜੇ ਅਸੀਂ ਅੱਜ ਥੋੜੇ ਆ, ਅਸੀਂ ਇੱਥੇ ਲੱਖਾਂ ਦੀ ਗਿਣਤੀ ਜਾਵਾਂਗੇ।
ਪ੍ਰੋਪਰ ਚਲੋ, ਤੁਸੀਂ ਮੈਮੋਰੰਡਮ ਦਿਓ, ਜਿੱਥੇ ਜਾਣਾ ਮੈਂ ਤੁਹਾਡੇ ਨਾਲ।
SHO ਸਾਹਿਬ ਨਹੀਂ।
ਡੀਸੀ ਸਾਹਿਬ ਕੋਲ ਜਾਣਾ, ਡੀਸੀ ਸਾਹਿਬ ਕੋਲ।
SHO ਸਾਹਿਬ, ਡੀਸੀ ਸਾਹਿਬ ਅਸੀਂ ਬੜੀ ਵਾਰੀ ਹੋਏ ਆ।
ਤੁਸੀਂ ਚਲੋ ਮੇਰੇ ਨਾਲ, ਫੇਰ ਚੱਲਦੇ ਇੱਕ ਵਾਰੀ।
ਡੀਸੀ ਸਾਹਿਬ ਕਿਉਂ ਨਹੀਂ ਇੱਥੇ ਆ?
ਆਹ ਕੋਈ ਤਰੀਕਾ ਨਹੀਂ ਹੈ।
ਮਹਾਰਾਜ, ਡੀਸੀ ਸਾਹਿਬ ਨੂੰ ਇੱਥੇ ਆਉਣ ਦੀ ਲੋੜ ਨਹੀਂ।
ਨਹੀਂ, ਨਹੀਂ, ਆਹ ਕੋਈ ਤਰੀਕਾ ਨਹੀਂ ਹੈ।
ਉਹਨਾਂ ਦੇ ਬੜੇ ਨੁਮਾਇੰਦੇ ਆ।
ਆਹ ਕੋਈ ਤਰੀਕਾ ਨਹੀਂ ਹੈ।
ਤਹਿਸੀਲਦਾਰ ਹੈ, ਐਸਡੀਐਮ ਹੈ, ਬਹੁਤ ਨੁਮਾਇੰਦੇ ਆ ਜਿਹੜੇ ਇੱਥੇ ਆ ਕੇ ਲੈ ਸਕਦੇ ਆ। ਮੁੜ ਕੇ ਨਹੀਂ ਲੰਘਣਾ। ਅਸੀਂ ਲੋਕਾਂ ਵਾਸਤੇ ਆ, ਅਸੀਂ ਤੁਹਾਡੇ ਵਾਸਤੇ ਆ, ਹੈਂ? ਅਸੀਂ ਤੁਹਾਡੇ ਵਾਸਤੇ ਆ।
ਬੱਚੇ ਆ ਨਿੱਕੇ ਨਿੱਕੇ ਬੱਚੇ ਤੁਸੀਂ ਰੋਕ ਰੱਖੇ ਆ।
ਬੱਚੇ ਕੋਈ ਨਹੀਂ ਰੋਕੇ ਜੀ ਬੱਚੇ।
ਆ ਆ ਕੌਣ ਹੈ? ਆ ਤੁਸੀਂ ਆ ਬੱਚੇ ਨਿੱਕੇ ਨਿੱਕੇ ਸਕੂਲ ਦੇ ਜਿਹੜੇ ਰੋਕ ਕੇ ਰੱਖੇ ਆ, ਇਹਨਾਂ ਨੇ ਜਾਣਾ ਵਾ।
ਹੁਣ ਵੀ ਰਸਤੇ ਆ ਗਏ। ਇਹ ਜੇ ਕੱਲ ਨਹਿਰ 'ਚ ਬੱਚਾ ਗਿਰ ਕੇ ਮਰ ਗਿਆ, ਤੁਸੀਂ ਜ਼ਿੰਮੇਵਾਰ ਜੇ, ਤੁਸੀਂ ਜ਼ਿੰਮੇਵਾਰ ਹੋ।
ਲੋਕਾਂ ਦੀ ਗੱਲ
ਜੇ ਨਹਿਰ 'ਚ ਬੱਚਾ ਡਿੱਗ ਕੇ ਮਰ ਗਿਆ, ਬੱਸ ਮਹਾਰਾਜ ਬੱਸ ਡਿੱਗੀ ਨਹਿਰ 'ਚ, ਤੁਸੀਂ ਜ਼ਿੰਮੇਵਾਰ ਹੋ, ਤੁਸੀਂ ਜ਼ਿੰਮੇਦਾਰ ਹੋਗੇ।
ਮੈਮੋਰੰਡਮ ਦਿਓ, ਮੈਮੋਰੰਡਮ ਦਿਓ। ਮੈਂ ਲਾਅ ਆਰਡਰ ਵੇਖਣਾ ਵਾ, ਮੈਂ ਲਾਅ ਆਰਡਰ ਰੱਖਣਾ ਵਾ।
ਜੇ ਨਹਿਰ 'ਚ ਬੱਚਾ ਡਿੱਗ ਗਿਆ, ਤੁਸੀਂ ਜ਼ਿੰਮੇਵਾਰ ਹੋਗੇ। ਹਾਂ, ਪੁਲਿਸ ਜ਼ਿੰਮੇਵਾਰ ਹੋਗੀ, ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਇਹ ਠੇਕੇਦਾਰ ਹੈਗਾ, ਸੱਚੋ ਹੈ
ਸ਼ਿਵਾਜੀ, ਮੈਂ ਲਾਅ ਆਰਡਰ ਵੇਖਣਾ ਬਸ।
ਮਹਾਰਾਜ। ਤੁਸੀਂ ਕੋਈ ਬੱਚਾ ਮਰ ਗਿਆ, ਤੁਸੀਂ ਲਿਖ ਜ਼ਿੰਮੇਵਾਰ।
ਪਲੀਜ਼ ਲਾਅ ਆਰਡਰ ਖਰਾਬ ਨਾ ਕਰੋ, ਲਾਅ ਆਰਡਰ ਖਰਾਬ ਨਾ ਕਰੋ।
ਜੇ ਕੋਈ ਬੱਚਾ ਮਰ ਗਿਆ, ਇੱਥੇ ਕੋਈ ਹੈਪਨਿੰਗ ਹੋ ਗਈ, ਇਹ SHO ਸਾਹਿਬ ਦੀਨਾਨਗਰ ਜ਼ਿੰਮੇਵਾਰ ਹੋਏਗਾ। ਨੌਂ ਸਾਲ ਬੀਤਣ ਦੇ ਬਾਵਜੂਦ ਵੀ ਇਹ ਸੜਕ ਜਿਹੜੀ ਆ ਪੂਰੀ ਮੁਕੰਮਲ ਬਣ ਕੇ ਤਿਆਰ ਨਹੀਂ ਹੋਈ, ਔਰ ਜੇ ਸੜਕ ਬਣੀ ਆ ਤੇ ਇਹ ਅੱਪਰ ਬਰੀ ਦੁਆਬ ਨਹਿਰ ਹੈ, ਇਹਦੇ ਉੱਤੇ ਜੋ ਪੁਲ ਬਣਿਆ, ਉਹ ਪੁਲ ਦੇ ਉੱਤੇ ਜੋ ਮਟੀਰੀਅਲ ਪਾਇਆ ਜਾ ਰਿਹਾ, ਦਸ ਐਮ ਐਮ ਦਾ ਸਰੀਆ ਜਿਹੜਾ ਔਰ ਬਾਰਾਂ ਐਮ ਐਮ ਦਾ ਸਰੀਆ ਜਿਹੜਾ ਪਾ ਕੇ ਉਹ ਪੁਲ ਨੂੰ ਪਹਿਲਾਂ ਤਿਆਰ ਕੀਤਾ ਔਰ ਸੜਕ ਆਵਾਜਾਈ ਖੋਲ੍ਹ ਦਿੱਤੀ। ਪੁਲ ਟੁੱਟ ਗਿਆ, ਉਸ ਤੋਂ ਬਾਅਦ ਠੇਕੇਦਾਰ ਨੇ ਫਿਰ ਪੁਲ ਤੋੜਿਆ। ਪੁਲ ਤੋੜਨ ਤੋਂ ਬਾਅਦ ਸੱਤ ਮਹੀਨੇ ਹੋ ਗਿਆ ਪੁਲ ਟੁੱਟੇ ਨੂੰ, ਔਰ ਦਸ ਐਮ ਐਮ ਦਾ ਸਰੀਆ ਪਾਇਆ ਹੋਇਆ ਉੱਤੇ, ਔਰ ਦਸ ਐਮ ਐਮ ਦੇ ਸਰੀਆ ਜਿਹੜਾ ਨਾ ਇਹਦੇ ਉੱਤੇ ਕੋਈ ਬਜਰੀ, ਨਾ ਇਹਦੇ ਉੱਤੇ ਕੋਈ ਮਟੀਰੀਅਲ ਪਾਇਆ ਜਾ ਰਿਹਾ। ਸੋ ਇਲਾਕੇ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਇੱਥੇ ਧਰਨਾ ਮਾਰਿਆ ਔਰ ਹੁਣ SHO ਸਾਹਿਬ ਨੇ ਆ ਕੇ ਸਾਨੂੰ ਵਿਸ਼ਵਾਸ ਦਵਾਇਆ ਕਿ ਐਸਡੀਐਮ ਸਾਹਿਬ ਕੋਲ ਚੱਲੋ ਔਰ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ, ਔਰ ਦਸ ਦਿਨ ਦਾ ਟਾਈਮ ਲਿਆ, ਔਰ ਜੇਕਰ ਦਸ ਦਿਨ ਦੇ ਅੰਦਰ ਅੰਦਰ ਕੰਮ ਨਾ ਸ਼ੁਰੂ ਹੋਇਆ, ਇੱਥੇ ਬਹੁਤ ਵੱਡਾ ਜਿਹੜਾ ਧਰਨਾ, ਉਹ ਪੱਕਾ ਧਰਨਾ ਜਿਹੜਾ ਉਹ ਲਾਇਆ ਜਾਏਗਾ।
ਫਿਲਹਾਲ ਤੇ ਜਿਹੜਾ ਇਹਨਾਂ ਨੇ ਧਰਨਾ ਲਾਇਆ ਸੀਗਾ, ਇਹਦੇ ਵਿੱਚ ਛੋਟੇ ਛੋਟੇ ਸਕੂਲ ਦੇ ਬੱਚੇ ਤੇ ਜਿਹੜੇ ਨਾਰਮਲ ਬੰਦੇ ਸੀਗੇ, ਜਿਹੜੇ ਆਂਢ ਗੁਆਂਢ ਦੇ ਪਿੰਡ ਦੇ ਆਉਣ ਜਾਣੇ, ਇਹ ਬੜੇ ਪਰੇਸ਼ਾਨ ਹੋ ਰਹੇ ਸੀਗੇ ਕਿ ਧਰਨਾ ਲਾਇਆ ਵਾ। ਰੋਡ ਜਾਮ ਕਰਨਾ ਅਨਨੈਸੈਸਰੀ ਸੀਗਾ ਇਹਨਾਂ ਲਈ। ਇਹਨਾਂ ਨੂੰ ਆਸ਼ਵਾਸਨ ਇਹ ਕੀਤਾ ਗਿਆ ਕਿ ਜੋ ਵੀ ਹੈਗਾ ਆਪਣਾ ਮੈਮੋਰੰਡਮ ਹੈਗਾ ਵਾ, ਉਹ ਕੰਸਰਨਡ ਅਫਸਰ ਨੂੰ ਦੇਣਾ ਵਾ, ਚਲੋ ਮੇਰੇ ਥਰੂ ਹੀ ਦੇ ਦੇਣ, ਪਰ ਦੇਣ। ਜੋ ਕਿ ਕੁਝ ਵੀ ਇਹਨਾਂ ਦੀ ਡਿਮਾਂਡਸ ਹੈਗੀ, ਉਹ ਕਿਸੇ ਸਿਰ ਜਿਨ੍ਹਾਂ ਜੇ ਵੀ ਕੰਸਰਨਡ ਅਥਾਰਟੀ ਹੈਗਾ, ਉਹ ਕੰਪੀਟੀਟਿਵ ਅਥਾਰਟੀ ਹੈ, ਉਹਨਾਂ ਕੋਲ ਜਾ ਸਕੇ ਤਾਂ ਉਹਨਾਂ ਨੂੰ ਪਤਾ ਲੱਗ ਸਕੇ ਕਿ ਕੀ ਇਸ਼ੂ ਚੱਲ ਰਿਹਾ ਇੱਥੇ। ਨਹੀਂ, ਮਿਸਬਿਹੇਵ ਨਹੀਂ, ਸਾਰੇ ਮੇਰੇ ਸਤਿਕਾਰਯੋਗ ਹੈ, ਪਿਓਾਂ ਵਰਗੇ। ਮੈਂ ਸਭ ਤੋਂ ਪਹਿਲਾਂ ਇਹੀ ਆ ਕੇ ਬੇਨਤੀ ਕੀਤੀ ਆ ਕਿ ਪਲੀਜ਼ ਤੁਸੀਂ ਸਾਰੇ ਸਤਿਕਾਰਯੋਗ ਪਿਓ ਵਰਗੇ, ਕਿਸੇ ਛੋਟੇ ਛੋਟੇ ਬੱਚੇ ਜਿਹੜੇ ਸਕੂਲ ਤੋਂ ਸਵੇਰ ਤੋਂ ਨਿਕਲੇ ਹੋਏ ਨੇ, ਕਿਸੇ ਦੇ ਘਰ 'ਚ ਕੋਈ ਬਿਮਾਰ ਬੰਦਾ ਗੱਡੀ 'ਚ ਬੈਠਾ, ਇਹਨਾਂ ਨੂੰ ਜਾਣ ਦਿੱਤਾ ਜਾਏ, ਪਰ ਇਹ ਨਹੀਂ ਸੁਣਦੇਗੇ। ਫਿਰ ਹਾਰ ਕੇ ਇਹਨਾਂ ਨੂੰ ਮੈਂ ਉਠਾ ਕੇ ਸਾਈਡ ਜ਼ਰੂਰ ਕੀਤਾ ਕਿ ਭਾਜੀ ਸਾਈਡ ਹੋ ਜਾਓ, ਤਾਂ ਕਿ ਬੱਚਿਆਂ ਨੂੰ ਜਿਹੜੇ ਫੈਮਿਲੀ ਦਾ ਜਾਂ ਜਿਹੜੇ ਬਿਮਾਰ ਬੰਦੇ ਉਹ ਆਪਣੇ ਜਿੱਥੇ ਹਸਪੀਟਲ ਜਾਣਾ ਜਾ ਸਕਣ।